ਰਾਜ ਸਿੰਘ ਖਾਲਸਾ ਵੱਲੋਂ ਭਗਵੰਤ ਮਾਨ ਅਤੇ ਪੰਜਾਬ ਸਰਕਾਰ ਤੇ ਤਿੱਖੇ ਵਾਰ ਕੀਤੇ ਗਏ ਨੇ। ਉਹਨਾਂ ਨੇ ਸ਼ਬਦੀ ਹਮਲੇ ਕਰਦੇ ਕਿਹਾ ਕਿ ਪੰਜਾਬ ਸਰਕਾਰ ਅਤੇ ਭਗਵੰਤ ਮਾਨ ਆਪਣੇ ਨੇੜਲੇ ਸਾਥੀਆਂ ਨੂੰ ਫਾਇਦਾ ਪਹੁੰਚਾ ਰਹੇ ਨੇ। ਉਹਨਾਂ ਨੇ ਕਿਹਾ ਕਿ ਕਰੋੜਾਂ ਰੁਪਈਆ ਪੰਜਾਬ ਸਰਕਾਰ ਰੈਲੀਆਂ ਦੇ ਉੱਤੇ ਲਗਾ ਰਹੀ ਹੈ ਅਤੇ ਲੱਖਾਂ ਰੁਪਏ ਐਡਵਰਟੀਜ਼ਮੈਂਟ ਤੇ ਲਗਾ ਰਹੀ ਹੈ। ਇਹੀ ਪੈਸਾ ਪੰਜਾਬ ਦੇ ਵਿੱਚ ਲੋਕਾਂ ਦੇ ਉੱਤੇ ਲਗਾਇਆ ਜਾਵੇ ਤਾਂ ਬਹੁਤ ਵਧੀਆ ਹੋਵੇਗਾ। ਆਓ ਦੇਖਦੇ ਹਾਂ ਰਾਜ ਸਿੰਘ ਖਾਲਸਾ ਨੇ ਅੱਗੇ ਕੀ ਕਿਹਾ।
ਯੂਪੀ, ਦਿੱਲੀ ਜਾਂ ਹੋਰ ਸਟੇਟਾਂ ਦੇ ਵਿੱਚ ਵੀ ਆਇਆ ਹੋਇਆ ਹੈ। ਉਹ ਕਿਵੇਂ ਆਇਆ, ਉਹ ਸਾਰਾ ਮੈਂ ਸਬੂਤਾਂ ਤਹਿਤ ਤੁਹਾਨੂੰ ਦੱਸਣ ਲੱਗਿਆ ਪੰਜਾਬੀਓ, ਕਿਵੇਂ ਤੁਹਾਡੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਬਾਹਰਲੇ ਸੂਬਿਆਂ ਦੇ ਬੰਦਿਆਂ ਨੂੰ ਪੰਜਾਬ ਦਾ ਪੈਸਾ ਦਿੱਤਾ ਜਾ ਰਿਹਾ ਹੈ, ਰਜਾਇਆ ਜਾ ਰਿਹਾ ਹੈ। ਜਿਹੜੇ ਭਗਵੰਤ ਮਾਨ ਸਾਹਿਬ ਦੇ ਖਾਸ ਖਸਮ ਖਾਸ ਬੰਦੇ ਲਾਏ ਹੋਏ ਨੇ ਜਨਸੰਪਰਕ ਵਿਭਾਗ ਦੇ ਵਿੱਚ, ਜੋ ਦਿੱਲੀ ਵਾਲਿਆਂ ਨੇ ਬਣਾ ਕੇ ਭੇਜਿਆ, ਉਹ ਕਿਵੇਂ ਆਪਣੇ ਰਿਸ਼ਤੇਦਾਰਾਂ ਨੂੰ ਪੈਸਿਆਂ ਨਾਲ ਰਜਾ ਰਹੇ ਨੇ, ਉਹ ਸਾਰਾ ਸਬੂਤਾਂ ਤਹਿਤ ਤੁਹਾਡੇ ਮੈਂ ਸਾਹਮਣੇ ਰੱਖਣ ਲੱਗਿਆ। ਲੋ ਗੱਲ ਧਿਆਨ ਨਾਲ ਸੁਣ ਲਿਓ ਤੇ ਅੱਗੇ ਜ਼ਰੂਰ ਭੇਜ ਦਿਓ, ਤਾਂ ਜੋ ਅੱਜ ਮੈਂ ਚੈਲੰਜ ਕਰਦਾ, ਜਿਹੜਾ ਇਹਨਾਂ ਦਾ ਜਨਸੰਪਰਕ ਵਿਭਾਗ ਹੈ ਉਹ ਸਾਡੇ ਨਾਲ ਬਹਿ ਕੇ ਗੱਲਬਾਤ ਕਰੇ। ਚੈਲੰਜ ਕਰਦਾ, ਚੈਲੰਜ ਮੈਂ ਤੁਹਾਨੂੰ ਸਬੂਤਾਂ ਸਮੇਤ ਦਿਖਾਉਣ ਲੱਗਿਆ ਕਿ ਕਿਵੇਂ ਪੰਜਾਬ ਦਾ ਖਜ਼ਾਨਾ ਬਾਹਰਲੀਆਂ ਸਟੇਟਾਂ ਦੇ ਉਹਨਾਂ ਬੰਦਿਆਂ ਨੂੰ ਦਿੱਤਾ ਜਾ ਰਿਹਾ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲਾਗਾ ਤੱਥਾ ਹੀ ਨਹੀਂ। ਹਾਂ, ਭਗਵੰਤ ਮਾਨ ਦੇ ਜਿਹੜੇ ਖਾਸਮ ਖਾਸ ਬੰਦੇ ਨੇ ਜੋ ਦਿੱਲੀ ਤੋਂ ਬਣਾ ਕੇ ਭੇਜੇ ਹੋਏ ਨੇ, ਉਹਨਾਂ ਨਾਲ ਰਿਸ਼ਤੇਦਾਰੀਆਂ ਜ਼ਰੂਰ ਨੇ ਤੇ ਅਗਲੇ ਰਿਸ਼ਤੇਦਾਰੀਆਂ ਨਿਭਾਉਣ ਤੇ ਲੱਗੇ ਹੋਏ ਨੇ। ਲਓ ਜੀ, ਪਹਿਲਾਂ ਮੌੜ ਮੰਡੀ ਵਾਲੀ ਰੈਲੀ ਤੋਂ ਬਾਅਦ ਜੋ ਸਬੂਤ ਤੁਹਾਡੇ ਸਾਹਮਣੇ ਰੱਖੇ ਸੀ, ਪਚਵੰਜਾ ਕਰੋੜ ਰੁਪਇਆ ਕਿਵੇਂ ਲੱਗਿਆ, ਬਾਈ ਲੱਖੇ ਸਿਧਾਣੇ ਨੇ ਸਾਰਾ ਦੱਸਤਾ ਸੀ ਕਿਵੇਂ ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਇਹਨਾਂ ਨੂੰ ਰੈਲੀਆਂ ਕਰਨੀਆਂ ਪੈ ਗਈਆਂ। ਮੈਂ ਤਾਂ ਝਾੜੂ ਦੇ ਜੋ ਵਰਕਰ ਨੇ, ਜੋ ਅਹੁਦੇਦਾਰ ਨੇ, ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਬਹੁਤ ਬੋਲਦੇ ਹੁੰਦੇ ਸੀ ਕਿ ਇਹ ਬੁਲਟ ਪ੍ਰੂਫ ਗੱਡੀਆਂ ਰੱਖਦੇ ਆ, ਇਹ ਜਾਕਟਾਂ ਰੱਖਦੇ ਆ, ਇਹਨਾਂ ਨੂੰ ਕੀ ਖਤਰਾ ਹੈ, ਇਹ ਮੁਰਗੀ ਖਾਨਾ ਖੋਲ ਲੈਣ, ਇਹ ਸਭ ਕੁਝ ਤੁਹਾਡਾ ਮੁੱਖ ਮੰਤਰੀ ਬੋਲਦਾ ਸੀ। ਤੇ ਅੱਜ ਝਾੜੂ ਵਾਲਿਆਂ ਨੂੰ ਪੁੱਛਣਾ ਚਾਹਣਾ ਕਿ ਇੰਨਾ ਕਿਹੜਾ ਖਤਰਾ ਹੋ ਗਿਆ ਤੁਹਾਡੇ ਹਰਮਨ ਪਿਆਰੇ ਲੀਡਰ ਨੂੰ ਕਿ ਬੁਲਟ ਪ੍ਰੂਫ ਟੈਂਟਾਂ ਦੇ ਵਿੱਚ ਰੈਲੀਆਂ ਕਰਨੀਆਂ ਪੈ ਜਾਣ ਤੇ ਪਚਵੰਜਾ ਕਰੋੜ ਰੁਪਈਆ ਮੌੜ ਦੀ ਰੈਲੀ ਤੇ ਲਾ ਦਿੱਤਾ ਜਾਵੇ। ਪਚਵੰਜਾ ਕਰੋੜ ਤਾਂ ਛੱਡੋ, ਆ ਅੱਜ ਸਭ ਤੋਂ ਵੱਡੇ ਸਬੂਤਾਂ ਤਹਿਤ ਮੈਂ ਤੁਹਾਨੂੰ ਉਹ ਬੰਦਾ ਦਿਖਾਉਣ ਲੱਗਿਆ। ਲੋ ਜੀ, ਗੂਗਲ ਖੋਲਿਓ ਤੇ ਗੂਗਲ ਤੇ ਭਰਿਓ ਜੇ ਬੀ ਟੀ ਦਾ ਜੇ ਬੀ ਟੀ। ਇਹ ਕੌਣ ਹੈ? ਇਹ ਯੂਪੀ ਦਾ ਕੋਈ ਬੰਦਾ ਹੈ ਤੇ ਇਹ ਖਾਸਮ ਖਾਸ ਕਿਹਦਾ ਹੈ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਖੁਲਾਸੇ ਕਰਾਂਗੇ। ਜੇਕਰ ਮੇਰੀ ਇੱਕ ਵੀ ਗੱਲ ਕੋਈ ਝੂਠ ਨਿਕਲੀ ਤਾਂ ਮੈਂ ਦੇਣਦਾਰ ਹੋਊਂਗਾ। ਲੋ ਲੋ ਜੀ, ਇਹ ਐਡ ਦਿੱਤੀ ਜਾ ਰਹੀ ਹੈ ਸਤੌਜ ਵਾਲੇ ਮਹਾਰਾਜ ਜੀ ਵੱਲੋਂ ਤੇ ਇਹਦੇ ਤੇ ਕਿੰਨਾ ਖਰਚ ਆ ਰਿਹਾ ਉਹ ਮੈਂ ਸਾਰਾ ਤੁਹਾਨੂੰ ਦੱਸਦਾ ਸਬੂਤਾਂ ਸਮੇਤ। ਦਾ J B T dot com ਭਰ ਲਿਓ ਗੂਗਲ ਤੇ, ਤੇ ਇਹ ਜਿਹੜੀ ਐਡ ਹੈ ਇਹ ਦਿੱਤੀ ਜਾ ਰਹੀ ਹੈ ਸਾਡੇ ਸਤੌਜ ਵਾਲੇ ਮਹਾਰਾਜ ਨੇ। ਪਚੱਤਰ ਹਜ਼ਾਰ ਰੁਪਿਆ ਇੱਕ ਐਡ ਦਾ ਜਾਂਦਾ ਜੀ, ਤੇ ਉਹ ਜਾਂਦਾ ਕਿੱਥੋਂ ਹੈ? ਪੰਜਾਬ ਦੇ ਖਜ਼ਾਨੇ ਚੋਂ। ਪਚੱਤਰ ਹਜ਼ਾਰ ਰੁਪਿਆ ਇੱਕ ਐਡ ਦਾ। ਇੱਥੇ ਹੀ ਬੰਦ ਨਹੀਂ, ਇਸੇ ਬੰਦੇ ਦੀਆਂ ਚਾਰ ਚਾਰ ਵੈਬਸਾਈਟਾਂ ਨੇ ਤੇ ਚਾਰ ਇਹ ਵੈਬਸਾਈਟਾਂ ਦੇ ਉੱਪਰ ਪਚੱਤਰ ਪਚੱਤਰ ਹਜ਼ਾਰ ਦੀਆਂ ਐਡਾਂ ਲੱਗਦੀਆਂ ਨੇ। ਜਿਹੜਾ ਆ ਦਾ ਜੇ ਬੀ ਟੀ ਹੈ ਤੇ ਦੋ ਐਡਾਂ ਲੱਗੀਆਂ ਹੋਈਆਂ ਨੇ ਤੇ ਇੱਕ ਦਿਨ ਦਾ ਡੇਢ ਲੱਖ ਰੁਪਈਆ ਕੱਲਾ ਆ ਦਿਖਾਉਣ ਦੇ ਲਈ ਦਿੱਤਾ ਜਾ ਰਿਹਾ ਹੈ। ਕਿੱਥੋਂ? ਪੰਜਾਬ ਦੇ ਖਜ਼ਾਨੇ ਚੋਂ। ਆ ਲੋ, ਇੱਕ ਵੈਬਸਾਈਟ ਹੈ, ਇੱਕ ਵੈਬਸਾਈਟ ਤੇ ਡੇਢ ਲੱਖ ਰੁਪਈਆ ਇੱਕ ਦਿਨ ਦਾ ਜਾਂਦਾ। ਕਿਹਨੂੰ? ਯੂਪੀ ਦੇ ਬੰਦੇ ਨੂੰ। ਤੇ ਯੂਪੀ ਦਾ ਬੰਦਾ ਕੌਣ ਹੈ? ਜਿਹਦਾ ਕੋਈ ਲਾਗਾ ਤੱਥ ਹੀ ਨਹੀਂ। ਭਗਵੰਤ ਮਾਨ ਸਾਹਿਬ, ਤੁਹਾਡੀਆਂ ਤੁਹਾਡੀਆਂ ਅੱਖਾਂ 'ਚ ਘੱਟਾ ਪਾ ਕੇ ਉਹ ਦਿੱਲੀ ਵਾਲੇ ਲੁੱਟ ਰਹੇ ਨੇ ਪੰਜਾਬ ਨੂੰ। ਤੁਸੀਂ ਪੰਜਾਬ ਨੂੰ ਰੰਗਲਾ ਪੰਜਾਬ ਕੀ ਬਣਾਓਗੇ? ਪੰਜਾਬ ਲੁੱਟਿਆ ਜਾ ਰਿਹਾ ਹੈ, ਦਿੱਲੀ ਦੇ ਬੰਦੇ ਲੁੱਟ ਰਹੇ ਨੇ, ਸ਼ਰੇਆਮ ਤੇਰੀ ਅੱਖਾਂ 'ਚ ਘੱਟਾ ਪਾ ਰਹੇ ਨੇ। ਧਿਆਨ ਮਾਰ ਲੈ ਭਗਵੰਤ ਮਾਨ ਸਾਹਿਬ, ਜੇ ਇਹੀ ਪੈਸਾ ਕਿਸੇ ਪੰਜਾਬ ਦੇ ਵਰਕਰ ਕੋਲ ਜਾਂਦਾ, ਜੇ ਇਹੀ ਐਡਾਂ ਪੰਜਾਬ ਦੇ ਬੰਦਿਆਂ ਨੂੰ ਦਿੱਤੀਆਂ ਜਾਂਦੀਆਂ ਤਾਂ ਗੱਲਾਂ ਕੁਝ ਹੋਰ ਹੋਣੀਆਂ ਸੀ। ਤੁਹਾਡੇ ਤੁਹਾਨੂੰ ਪੰਜਾਬੀ ਅਖਬਾਰਾਂ ਨਾਲ ਤਾਂ ਤੋੜ ਦਿੱਤਾ ਗਿਆ। ਮੈਂ ਕੋਈ ਅਜੀਤ ਦਾ ਹਮਦਰਦ ਨਹੀਂ ਆ, ਪਰ ਜੋ ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬੀ ਨਾਲ ਜੁੜੇ ਹੋਏ ਸੀ, ਉਹਨਾਂ ਨਾਲੋਂ ਤਾਂ ਤੁਹਾਨੂੰ ਦਿੱਲੀ ਵਾਲਿਆਂ ਨੇ ਤੋੜ ਦਿੱਤਾ। ਤੇ ਤੋੜ ਕੇ ਜੋੜ ਕਿੱਥੇ ਦਿੱਤਾ? ਆ ਯੂਪੀ ਬਿਹਾਰ ਨਾਲ, ਯੂਪੀ ਦੇ ਬੰਦਿਆਂ ਨਾਲ, ਜਿਨ੍ਹਾਂ ਨੂੰ ਤੁਸੀਂ ਕਰੋੜਾਂ ਰੁਪਈਆਂ ਦੀਆਂ ਐਡਾਂ ਦੇ ਰਹੇ ਹੋ। ਆਹ ਦੇਖ ਸਕਦੇ ਹੋ, ਇਹ ਇੱਕੇ ਨਹੀਂ, ਇਹ ਤੇ ਇੱਕ ਤੇ ਦੋ ਚੱਲਦੀਆਂ ਨੇ। ਡੇਢ ਲੱਖ ਇਹ ਹੋਇਆ। ਤੇ ਅੱਗੇ ਆ ਜਾਓ, ਆ ਭਾਸ਼ਾ ਪੰਜਾਬੀ ਖੋਲੋ ਅੱਗੇ, ਇੱਥੇ ਥੱਲੇ ਆ ਕੇ ਤੇ ਪੰਜਾਬੀ ਭਾਸ਼ਾ ਤੇ ਆ ਗਿਆ ਜਨ ਭਾਵਨਾ Times J B T, ਤੇ ਇਹਦੇ ਉੱਤੇ ਆ ਦੇਖ ਲਓ, ਇੱਕ ਐਡ ਹੋਰ ਆ ਗਈ ਹੈ ਸਤੌਜ ਵਾਲੇ ਮਹਾਰਾਜ ਦੀ, ਇੱਕ ਐਡ ਹੋਰ ਆ ਗਈ ਹੈ। ਦੇਖ ਸਕਦੇ ਹੋ ਤੁਸੀਂ ਬੜੇ ਤਰੀਕੇ ਨਾਲ, ਸਾਹਮਣੇ ਹੀ ਤੁਹਾਨੂੰ ਦਿਖ ਜੂ, ਗੂਗਲ ਤੇ ਭਰ ਲਿਓ। ਤੇ ਇਹ ਬੰਦਾ ਕੌਣ ਹੈ ਇਹਦੇ ਬਾਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਭ ਕੁਝ ਦੱਸ ਦੇਣਾ ਹੈ। ਤੇ ਇਹ ਬੰਦੇ ਦਾ ਸੰਪਰਕ ਕਿਹਦੇ ਨਾਲ ਹੈ, ਰਿਸ਼ਤੇਦਾਰ ਕਿਹਦਾ ਹੈ, ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਸਭ ਦੱਸ ਦੇਣਾ ਹੈ। ਤੇ ਇਹਦੇ ਕਿੰਨੇ ਅਖਬਾਰ ਚੱਲਦੇ ਆ, ਕਿੰਨੀਆਂ ਵੈਬਸਾਈਟਾਂ ਚੱਲਦੀਆਂ, ਕਿੰਨੀ ਮਸ਼ਹੂਰੀ ਜਾਂਦੀ ਹੈ ਤੇ ਕਿੰਨੇ ਪੈਸੇ ਇੱਕ ਦਿਨ ਦੇ ਵਿੱਚ ਇਹ ਪੰਜਾਬ ਦੇ ਖਜ਼ਾਨੇ ਚੋਂ ਲਿਜਾ ਰਿਹਾ ਹੈ, ਇਹ ਵੀ ਤੁਹਾਨੂੰ ਸਬੂਤਾਂ ਸਮੇਤ ਦੱਸਾਂਗੇ। ਇਹ ਦੱਸੋ ਵੀ ਇੱਥੇ ਐਡਾਂ ਦੇਣ ਦੇ ਨਾਲ ਪੰਜਾਬ ਨੂੰ ਕੀ ਫਾਇਦਾ? ਪੰਜਾਬ ਦੇ ਕਿੰਨੇ ਕੁ ਬੰਦੇ ਆ ਜੇ ਬੀ ਟੀ ਭਰ ਕੇ ਪੜ੍ਹਦੇ ਹੋਣੇ ਆ?
ਯਾਰ ਜੇ ਕੰਮ ਕਰੋਗੇ ਤਾਂ ਐਡਾਂ ਦੇਣ ਦੀ ਲੋੜ ਨਹੀਂ ਪੈਣੀ। ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਪੈਸੇ ਦੇ ਯੂਪੀ, ਬਿਹਾਰ ਵਾਲੇ, ਦਿੱਲੀ ਵਾਲੇ ਐਸ਼ਾਂ ਕਰ ਰਹੇ ਨੇ, ਰੱਜ ਰਹੇ ਨੇ ਤੇ ਪੰਜਾਬ ਭੁੱਖਾ ਮਰਦਾ ਜਾ ਰਿਹਾ। ਟੈਂਟ ਦਾ ਟੈਂਟ ਦਾ ਕਿਹਦਾ ਸੀ? ਬੁਲਟ ਪ੍ਰੂਫ ਟੈਂਟ ਦਾ ਠੇਕਾ ਕਿਹਦਾ ਸੀ? ਉਹ ਵੀ ਦਿੱਲੀ ਦੇ ਬੰਦੇ ਦਾ। ਉਹ ਪੰਜਾਬ ਵਾਲਿਓ, ਤੁਸੀਂ ਮਰ ਗਏ? ਕੀ ਤੁਹਾਡੇ 'ਚ ਕੋਈ ਕਮੀ ਹੈ? ਕੀ ਤੁਸੀਂ ਟੈਂਟ ਨਹੀਂ ਲਾ ਸਕਦੇ? ਕੀ ਤੁਸੀਂ ਐਡਾਂ ਨਹੀਂ ਲਾ ਸਕਦੇ? ਓਏ ਵਰਕਰ ਕਦੋਂ ਬੋਲਣਗੇ? ਇਹੀ ਕਿਸੇ ਵਰਕਰ ਨੂੰ ਦਿੱਤਾ ਹੁੰਦਾ ਤਾਂ ਕਿਸੇ ਵਿਚਾਰੇ ਦਾ ਘਰ ਭਰ ਜਾਂਦਾ। ਉਹ ਕੋਈ ਗਰੀਬ ਬੰਦਾ ਜਿਹੜਾ ਤੁਹਾਡੇ ਪਿੱਛੇ ਨੌਕਰੀਆਂ ਛੱਡੀ ਬੈਠਾ ਹੈ, ਕੋਈ ਘਰ ਛੱਡੀ ਬੈਠਾ ਹੈ, ਕੋਈ ਭਾਈਆਂ ਨਾਲ ਲੜੀ ਬੈਠਾ ਹੈ, ਜੇ ਉਹਨਾਂ ਨਾਲ ਇਹ ਠੇਕਾ ਕਰਿਆ ਹੁੰਦਾ ਤਾਂ ਪੰਜਾਬ ਦੇ ਨੌਜਵਾਨ ਤਾਂ ਕਿਸੇ ਕੰਮ ਲੱਗ ਜਾਂਦੇ। ਉਹ ਯੂਪੀ ਦੇ ਬੰਦਿਆਂ ਨੂੰ ਕਰੋੜਾਂ ਰੁਪਈਆ ਇੱਕ ਦਿਨ ਦਾ। ਆ ਦੋ ਵੈਬਸਾਈਟਾਂ ਨੇ, ਇਹ ਤੇ ਚਾਰ ਮਸ਼ਹੂਰੀਆਂ ਚੱਲਦੀਆਂ ਨੇ ਸਤੌਜ ਵਾਲੇ ਮਹਾਰਾਜ ਦੀਆਂ, ਤੇ ਸਤੌਜ ਵਾਲੇ ਮਹਾਰਾਜ ਦੇ ਖਜ਼ਾਨੇ ਚੋਂ, ਯਾਨੀ ਕਿ ਪੰਜਾਬ ਦੇ ਖਜ਼ਾਨੇ ਚੋਂ ਇੱਕ ਦਿਨ ਦਾ ਚਾਰ ਲੱਖ ਤਿੰਨ ਛੇ ਲੱਖ ਰੁਪਈਆ, ਛੇ ਲੱਖ ਰੁਪਈਆ ਇੱਕ ਦਿਨ ਦਾ ਦੋ ਵੈਬਸਾਈਟਾਂ ਨੂੰ ਜਾ ਰਿਹਾ ਹੈ। ਤੇ ਇਹ ਤਾਂ ਸਿਰਫ ਦੋ ਵੈਬਸਾਈਟਾਂ ਦੇ ਖੁਲਾਸੇ ਕੀਤੇ ਆ। ਉਹ ਜਦੋਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਸਾਹਮਣੇ ਰੱਖਿਆ ਕਿ ਇਹ ਬੰਦਾ ਯੂਪੀ ਦਾ, ਕਿਹਦਾ ਖਸਮ ਖਾਸ ਹੈ, ਕਿਉਂ ਇਹਨੂੰ ਐਡ ਦਿੱਤੀ ਜਾ ਰਹੀ ਹੈ। ਤੇ ਜਿਹੜੀ ਐਡ ਦਿੱਤੀ ਜਾ ਰਹੀ ਹੈ, ਇੱਕ ਗੱਲ ਹੋਰ ਸੁਣੋ, ਜਿਹੜੀ ਐਡ ਦਿੱਤੀ ਜਾਂਦੀ ਹੈ ਉਹਦੇ ਵਿੱਚੋਂ ਚਾਲੀ ਪਰਸੈਂਟ ਹਿੱਸਾ ਵਾਪਸ ਆਉਣਾ ਹੁੰਦਾ ਹੈ, ਤੇ ਉਹ ਚਾਲੀ ਪਰਸੈਂਟ ਕਿਹਦੇ ਕੋਲ ਜਾ ਰਿਹਾ ਹੈ? ਉਹ ਦਿੱਲੀ ਦੇ ਬੰਦਿਆਂ ਕੋਲ। ਉਹ ਦਿੱਲੀ ਦੇ ਬੰਦੇ ਚਾਲੀ ਪਰਸੈਂਟ ਪੰਜਾਬ ਦਾ ਪੈਸਾ ਆਪਦੇ ਕੋਲ ਰੱਖ ਰਹੇ ਨੇ ਤੇ ਸੱਠ ਪਰਸੈਂਟ ਤੇ ਯੂਪੀ ਦੇ ਆ ਜੇਬੀਟੀਜੀ ਦਾ ਇਹ ਵੈਬਸਾਈਟ ਹੈ, ਉਹਦੇ ਉਹਦੇ ਝੋਲੇ 'ਚ ਪਾਏ ਜਾ ਰਹੇ ਨੇ। ਉਹ ਸ਼ਰਮ ਕਰ ਲਓ, ਉਹ ਸ਼ਰਮ। ਭਗਵੰਤ ਸਿਆਂ, ਤੇਰੀਆਂ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ ਹੈ। ਓਏ ਤੂੰ ਗਾਹਾਂ ਪੰਜਾਬ ਦੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਰਿਹਾ ਹੈ। ਕੀ ਲੋੜ ਹੈ ਬੁਲਟ ਪ੍ਰੂਫ ਟੈਂਟਾਂ 'ਚ ਰੈਲੀਆਂ ਕਰਨ ਦੀ? ਕੀ ਲੋੜ ਹੈ ਵੱਡੇ ਵੱਡੇ ਕਾਫਲਿਆਂ 'ਚ ਜਾਣ ਦੀ? ਤੂੰ ਕਹਿੰਦਾ ਹੁੰਦਾ ਸੀ ਕਿ ਅਸੀਂ ਪੰਜਾਬ ਦੇ ਨਾਲ ਅਸੀਂ ਹਰਮਨ ਪਿਆਰੇ ਲੀਡਰਾਂ, ਅੱਜ ਤਾਂ ਸੱਥਾਂ 'ਚੋਂ ਸਰਕਾਰ ਚਲਾਵਾਂਗੇ। ਅੱਜ ਕਿਉਂ ਨਹੀਂ ਸੱਥਾਂ 'ਚ ਆ ਕੇ ਬਹਿੰਦੇ? ਤੇਰੇ ਘਰ ਵਾਲੀ ਕੋਈ ਅਹੁਦੇ ਤੇ ਨਹੀਂ, ਕਿੰਨੀਆਂ ਗੱਡੀਆਂ ਦੇ ਕਾਫਲੇ ਉਹਦੇ ਨਾਲ। ਕਿੱਥੇ ਨੇ ਝਾੜੂ ਵਾਲੇ, ਹੁਣ ਬੋਲਦੇ ਕਿਉਂ ਨਹੀਂ? ਕਿ ਸ਼ਰਮ ਦਾ ਘਾਟਾ ਹੈ? ਮਾਂ ਕੋਈ ਸਰਕਾਰ ਅਹੁਦੇ ਤੇ ਨਹੀਂ, ਉਹਦੇ ਨਾਲ ਉਹਦੇ ਨਾਲ ਗਨਮੈਨ, ਘਰ ਵਾਲੀ ਕੋਈ ਅਹੁਦੇ ਤੇ ਨਹੀਂ, ਉਹਦੇ ਨਾਲ ਗਨਮੈਨ। ਓਏ ਗਨਮੈਨ, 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 ਗੱਡੀਆਂ ਗੱਡੀਆਂ, ਬੁਲਟ ਪ੍ਰੂਫ ਟੈਂਟ ਤੇ ਆ ਮੌੜ ਵਾਲਾ ਚੌਂਕ ਕਿਵੇਂ ਭਰਿਆ ਪਿਆ ਸੀ ਉਹ ਵੀ ਸਭ ਨੂੰ ਪਤਾ ਹੈ। ਤੇ ਆ ਸਬੂਤਾਂ ਸਮੇਤ ਜੇਬੀਟੀ ਭਰ ਕੇ ਦੇਖ ਲਿਓ, ਓਏ ਪਤਾ ਲੱਗ ਜੂ ਕਿਵੇਂ ਕਰੋੜਾਂ ਰੁਪਈਆ ਪੰਜਾਬ ਦੇ ਖਜ਼ਾਨੇ ਚੋਂ ਲੁੱਟਿਆ ਜਾ ਰਿਹਾ ਹੈ ਤੇ ਕਿਵੇਂ ਚਾਲੀ ਪਰਸੈਂਟ ਦਿੱਲੀ ਦੇ ਬੰਦਿਆਂ ਕੋਲ ਜਾ ਰਿਹਾ ਹੈ। ਇਹ ਵੀ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੀ Video ਦੇ ਵਿੱਚ ਸਾਰੇ ਸਬੂਤ ਤੇ ਮੈਂ ਚੈਲੰਜ ਕਰਦਾ, ਲੋਕ ਜਨਸੰਪਰਕ ਜਿਹੜਾ ਇਹਨਾਂ ਦਾ ਵਿਭਾਗ ਹੈ ਸਾਡੇ ਨਾਲ ਟੇਬਲ ਟਾਕ ਕਰ ਲੇ, ਬਹਿ ਕੇ ਗੱਲ ਕਰ ਲੇ ਤੇ ਸਾਰੇ ਸਬੂਤ ਦੱਸ ਦਾਂਗੇ ਕਿੰਨੀ ਐਡ ਦਿੱਤੀ ਜਾ ਰਹੀ ਹੈ, ਕਿੰਨੇ ਪੈਸੇ ਦਿੱਲੀ ਕੋਲ ਜਾ ਰਹੇ ਨੇ ਤੇ ਇਹ ਜਿਹੜਾ ਯੂਪੀ ਦਾ ਬੰਦਾ ਇਹ ਕਿਹਦਾ ਰਿਸ਼ਤੇਦਾਰ ਹੈ ਤੇ ਭਗਵੰਤ ਮਾਨ ਦੇ ਉੱਪਰ ਦਿੱਲੀ ਨੇ ਕੌਣ ਲਾਇਆ ਹੋਇਆ ਹੈ ਤੇ ਕੌਣ ਇਹਨੂੰ ਐਡ ਦਿੰਦਾ ਹੈ ਤੇ ਚਾਲੀ ਪਰਸੈਂਟ ਕੌਣ ਰੱਖਦਾ ਹੈ। ਇਹ ਵੀ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਦੱਸ ਦੂੰਗਾ।
ਹੁਣ ਤਾਂ ਸਬੂਤਾਂ ਸਮੇਤ ਹੈ, ਹੁਣ ਤਾਂ ਲੋਕ ਸਮਝਣਗੇ ਜਾਂ ਨਹੀਂ ਸਮਝਣਗੇ ਇਹ ਤਾਂ ਬਾਅਦ ਦੀ ਗੱਲ ਹੈ, ਪਰ ਪੰਜਾਬੀਓ ਤੁਹਾਡਾ ਪੈਸਾ ਯੂਪੀ ਵਾਲੇ ਲੁੱਟ ਰਹੇ ਨੇ ਓਏ, ਤੁਹਾਡਾ ਪੈਸਾ ਦਿੱਲੀ ਵਾਲੇ ਲੁੱਟ ਰਹੇ ਨੇ। ਉਹ ਤੁਸੀਂ ਦੇਖੀ ਜਾਓ, ਦੇਖੀ ਜਾਓ, ਬੋਲਣਾ ਨਹੀਂ। ਓਏ ਤੁਹਾਡੇ ਤੇ ਦਿੱਲੀ ਕਬਜ਼ ਕਰਤੀ ਓਏ, ਯੂਪੀ ਕਬਜ਼ ਕਰਤੀ ਇਹਨਾਂ ਨੇ ਓਏ। ਓਏ ਸਮਝੋ ਪੰਜਾਬੀ ਓਏ, ਸਮਝੋ ਕਿਵੇਂ ਇਹ ਦਸਤਾਰਾਂ ਮਿਲੀਆਂ, ਦਸਤਾਰਾਂ ਇਹਨਾਂ ਨੇ ਦਿੱਲੀ ਦੇ ਪੈਰਾਂ 'ਚ ਰੱਖਤੀਆਂ। ਕਿਵੇਂ ਪੰਜਾਬ ਦਾ ਪੈਸਾ ਇਹ ਦਿੱਲੀ ਨੂੰ ਲੁਟਾ ਰਹੇ ਨੇ, ਕਿਵੇਂ ਹਵਾਈ ਜਹਾਜ਼ ਦਾ ਜਿਹੜਾ ਖਰਚਾ ਸਾਰਾ ਕੇਜਰੀਵਾਲ ਤੇ ਕੀਤਾ ਜਾ ਰਿਹਾ ਹੈ। ਓਏ ਸਮਝ ਜੋ ਹਜੇ ਵੀ, ਉਹ ਕਿਉਂ ਮਗਰ ਲੱਗੇ ਫਿਰਦੇ ਹੋ? ਉਹ ਕੁਝ ਨਹੀਂ ਦੇਣਾ ਓਏ, ਕੁਝ ਨਹੀਂ ਦੇਣਾ, ਲੁੱਟ ਕੇ ਲੈ ਜਾਣਗੇ ਤੁਹਾਡਾ ਪੰਜਾਬ, ਲੁੱਟਿਆ ਜਾ ਰਿਹਾ। ਸਮਝ ਜੋ ਬਾਈ, ਸਮਝ ਜੋ। ਇਸ ਕਰਕੇ ਬੇਨਤੀ ਹੈ ਕਿ ਸਬੂਤਾਂ ਸਮੇਤ ਅੱਜ ਮੈਂ ਤੁਹਾਡੇ ਸਾਹਮਣੇ ਦੋ ਵੈਬਸਾਈਟਾਂ ਰੱਖੀਆਂ ਨੇ, ਦੋ ਤੇ ਐਡ ਦਿੱਤੀ ਜਾ ਰਹੀ ਹੈ। ਪਚੱਤਰ ਹਜ਼ਾਰ ਰੁਪਇਆ ਇੱਕ ਦਿਨ ਦਾ, ਜੇ ਤੁਸੀਂ ਮਹੀਨੇ ਦਾ ਐਡ ਕਰੋ ਤਾਂ ਕਰੋੜ ਰੁਪਇਆ, ਕਰੋੜਾਂ ਰੁਪਇਆ ਜਾਂਦਾ ਹੈ, ਕਰੋੜਾਂ ਰੁਪਇਆ ਕਿਹਨੂੰ? ਯੂਪੀ ਦੇ ਬੰਦਿਆਂ ਨੂੰ, ਤੇ ਉਹਦੇ ਵਿੱਚ ਚਾਲੀ ਪਰਸੈਂਟ ਦਿੱਲੀ ਦੇ ਬੰਦਿਆਂ ਨੂੰ। ਉਹ ਯੂਪੀ ਦੇ ਦਿੱਲੀ ਲੁੱਟ ਕੇ ਲੈ ਗਈ ਪੰਜਾਬ ਵਾਲੇ, ਤੁਸੀਂ ਜਿੰਦਾਬਾਦ ਮੁਰਦਾਬਾਦ ਜਿੰਦਾਬਾਦ, ਭਗਵੰਤ ਤੇਰੀ ਸੋਚ ਤੇ ਪਹਿਰਾ ਦਿਆਂਗੇ। ਉਹ ਦੇਈ ਜੋ ਅਹੀ ਜੋ ਸੋਚ ਤੇ ਪਹਿਰਾ ਦਿਓਗੇ, ਜਿਹੜੀ ਦਿੱਲੀ ਦਿੱਲੀ ਮੂਹਰੇ ਕੋਡੀ ਹੋ ਗਈ ਉਹ ਸੋਚ, ਦਿੱਲੀ ਨੂੰ ਲੁਟਾਉਣ ਲੱਗੀ ਸਾਰੇ ਕੁਛ, ਇਹੋ ਜਿਹੀ ਸੋਚ ਤੇ ਪਹਿਰਾ ਦਿਓਗੇ? ਹਜੇ ਤਾਂ ਕਹਿਣਗੇ ਜੀ ਨਹੀਂ ਉਹ ਹਾਰਦਾ ਹਜੇ ਤੇ ਜੱਟ ਪੂਰਾ ਕਾਇਮ ਆ। ਕਾਹਦਾ ਕਾਇਮ ਆ? ਦਿੱਲੀ ਨੇ ਦੱਬ ਲਿਆ, ਧੌਣ ਤੇ ਗੋਡਾ ਧਰ ਲਿਆ ਅਗਲਿਆਂ ਨੇ। ਇੱਕ ਬਿਆਨ ਨਹੀਂ ਦਿੱਲੀ ਤੋਂ ਪੁੱਛੇ ਬਿਨਾਂ ਦੇ ਸਕਦੇ। ਇੰਨੇ ਕਨੋਡੇ ਹੋ ਗਏ, ਇੰਨੇ ਕੋਡੇ ਹੋ ਗਏ ਅੱਗੇ ਦਿੱਲੀ ਦੇ। ਸਮਝ ਜੋ ਹਜੇ ਪੰਜਾਬੀ ਹੋ, ਜੇ ਸਮਝ ਹੁੰਦਾ ਹੈ। ਆ ਸਬੂਤਾਂ ਸਮੇਤ ਤੁਹਾਡੇ ਸਾਹਮਣੇ ਸਭ ਕੁਝ ਰੱਖਤਾ। ਆਉਣ ਵਾਲੀ Video ਦੇ ਵਿੱਚ ਕਿੰਨੀਆਂ ਵੈਬਸਾਈਟਾਂ ਸਾਰੀਆਂ ਨੇ ਇਸ ਬੰਦੇ ਦੀਆਂ, ਕਿੰਨਾ ਕਰੋੜ ਰੁਪਈਆ ਜਾਂਦਾ, ਕਿਹਦੇ ਕਹਿਣ ਤੇ ਜਾਂਦਾ, ਨਾਂ ਲੈ ਕੇ ਖੁਲਾਸੇ ਕਰੂੰਗਾ, ਵੇਟ ਕਰਿਓ। ਆਹ Video ਸਾਡੀ ਜਨਸੰਪਰਕ ਵਿਭਾਗ ਕੋਲੇ ਭੇਜ ਦਿਓ, ਭਗਵੰਤ ਮਾਨ ਕੋਲੇ ਭੇਜ ਦਿਓ। ਪੰਜਾਬ ਦੇ ਲੋਕੋ ਤੁਹਾਡੇ ਅੱਗੇ ਬੇਨਤੀ ਹੈ, ਸ਼ੇਅਰ ਕਰ ਦਿਓ ਤੇ ਇਹਨਾਂ ਕੋਲੇ ਪਹੁੰਚੇ ਤੇ ਅਸੀਂ ਚੈਲੰਜ ਕਰਦੇ ਹਾਂ ਕਿ ਸਾਡੇ ਨਾਲ ਬਹਿ ਕੇ ਟੇਬਲ ਟਾਕ ਕਰਨ ਤੇ ਅਸੀਂ ਦੱਸਾਂਗੇ ਪੰਜਾਬ ਦਾ ਪੈਸਾ ਕਿੰਨਾ ਲੁੱਟਿਆ ਜਾ ਰਿਹਾ।